Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਇੱਕ ਪਾਸੇ ਤਾਂ ਕੜਾਕੇ ਦੀ ਠੰਡ ਦੇ ਵਿੱਚ ਲੋਕ ਵਿਹਲੇ ਬੈਠੇ ਨੇ ਤੇ ਦੂਜੇ ਪਾਸੇ Bathinda ਦੇ ਵਿੱਚ ਹਲਵਾਈਆਂ ਦੀ ਕਿਸਮਤ ਚਮਕੀ ਹੈ, ਕਿਉਂਕਿ ਉਹਨਾਂ ਨੂੰ ਲੱਡੂ ਬਣਾਉਣ ਦੇ ਵੱਡੇ ਵੱਡੇ ਆਰਡਰ ਮਿਲੇ ਨੇ। ਦੱਸ ਦਈਏ ਕਿ ਰਾਮ ਮੰਦਿਰ ਦੇ ਉਦਘਾਟਨ ਨੂੰ ਲੈ ਕੇ ਰਾਮ ਭਗਤਾਂ ਦੇ ਵਿੱਚ ਭਾਰੀ ਉਤਸ਼ਾਹ ਹੈ ਤੇ ਰਾਮ ਭਗਤਾਂ ਦੇ ਵੱਲੋਂ ਵੱਡੇ ਪੱਧਰ ਤੇ ਲੱਡੂ ਤਿਆਰ ਕਰਵਾਏ ਜਾ ਰਹੇ ਨੇ। ਇਸ ਮੌਕੇ ਤੇ ਜਦੋਂ ਸਾਡੇ ਪੱਤਰਕਾਰ ਦੇ ਵੱਲੋਂ ਹਲਵਾਈ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਕਿਹਾ ਕਿ ਅਸੀਂ ਵੀ ਆਪਣੇ ਪੱਧਰ ਤੇ ਲੱਡੂ ਵੰਡਾਂਗੇ। ਤਾਂ ਦੱਸ ਦਈਏ ਕਿ ਇਸ ਦੁਕਾਨ ਦੇ ਵਿੱਚ ਤਿੰਨ ਪ੍ਰਕਾਰ ਦੇ ਲੱਡੂ ਜਿਹੜੇ ਨੇ ਤਿਆਰ ਕੀਤੇ ਜਾ ਰਹੇ ਨੇ। ਮੋਤੀਚੂਰ ਦੇ ਲੱਡੂ, ਕੇਸਰ ਲੱਡੂ ਤੇ ਸਾਲਾਸਰ ਲੱਡੂ ਇੱਥੇ ਤਿਆਰ ਕੀਤੇ ਜਾ ਰਹੇ ਨੇ, ਜੋ ਕਿ ਰਾਮ ਭਗਤਾਂ ਦੇ ਵੱਲੋਂ ਭਲਕੇ Bathinda ਸ਼ਹਿਰ ਦੇ ਵਿੱਚ ਵੰਡੇ ਜਾਣਗੇ।
ਹਾਂਜੀ, ਮੈਂ ਗੌਤਮ ਕਪੂਰ, ਕਪੂਰ ਸਵੀਟਸ ਤੋਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਆਪਣਾ 22 ਤਰੀਕ ਨੂੰ ਰਾਮ ਲੱਲਾ ਜੀ ਦੀ ਮੂਰਤੀ ਸਥਾਪਨਾ ਅਯੋਧਿਆ 'ਚ ਹੋ ਰਹੀ ਹੈ, ਉਹਦੇ ਲਈ ਸਾਡੇ ਕੋਲ ਬਹੁਤ ਜ਼ਿਆਦਾ ਲੱਡੂ ਦੇ ਆਰਡਰ ਹੈ। ਅਸੀਂ ਲੱਡੂ ਤਿੰਨ ਤਰ੍ਹਾਂ ਦੇ ਬਣਾ ਰਹੇ ਹਾਂ ਉਹਦੇ ਵਾਸਤੇ। ਇੱਕ ਤਾਂ ਆਪਣਾ ਕੇਸਰ ਲੱਡੂ ਬਣ ਰਿਹਾ, ਇੱਕ ਸਾਲਾਸਰ ਅਤੇ ਇੱਕ ਮੋਤੀਚੂਰ ਦਾ ਲੱਡੂ ਬਣ ਰਿਹਾ। ਇਸ ਵਾਸਤੇ ਅਸੀਂ ਸਪੈਸ਼ਲ ਦੋ ਲੱਡੂ ਵਾਲੀ ਡੱਬੀ ਵੀ ਤਿਆਰ ਕੀਤੀ ਹੈ। ਜਿਵੇਂ ਜਿਵੇਂ ਸਾਡੇ ਕੋਲ ਆਰਡਰ ਆਈ ਜਾਂਦੇ ਹੈ, ਉਸ ਤਰੀਕੇ ਨਾਲ ਸਾਡੇ ਕੋਲ ਇਹ ਲੱਡੂ ਤਿਆਰ ਹੋ ਰਹੇ ਹੈ। ਅਸੀਂ ਵੀ ਸਾਰੇ ਦੇਸ਼ ਵਾਸੀਆਂ ਨੂੰ, ਪੂਰੇ ਬਠਿੰਡੇ ਵਾਸੀਆਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ 22 ਤਰੀਕ ਦਾ ਜਿਹੜਾ ਤਿਉਹਾਰ ਹੈ, ਇਹ ਦੀਵਾਲੀ ਵਾਂਗੂ ਮਨਾਓ। ਇਹ ਰਾਮ ਭਗਵਾਨ ਐਂ ਲਾ ਲਓ 500 ਸਾਲਾਂ ਬਾਅਦ ਆਪਾਂ ਦੁਬਾਰਾ ਅਯੋਧਿਆ ਦੇ ਵਿੱਚ ਮੂਰਤੀ ਸਥਾਪਨਾ ਹੋ ਰਹੀ ਹੈ ਔਰ ਲੋਕਾਂ 'ਚ ਬਹੁਤ ਉਤਸ਼ਾਹ ਹੈ ਇਸ ਚੀਜ਼ ਦਾ। ਹੋਣਾ ਵੀ ਚਾਹੀਦਾ ਕਿ ਰਾਮ ਭਗਵਾਨ 500 ਸਾਲ ਬਾਅਦ ਦੁਬਾਰਾ ਆਪਣੇ ਅਯੋਧਿਆ ਭੂਮੀ ਦੇ ਵਿੱਚ ਮੂਰਤੀ ਸਥਾਪਨਾ ਹੋ ਰਹੀ ਹੈ। ਇਸ ਕਰਕੇ ਅਸੀਂ ਸਭ ਨੂੰ ਕਹਿੰਦੇ ਹਾਂ ਕਿ ਇਸ ਨੂੰ ਇੱਕ ਤਿਉਹਾਰ ਵਾਂਗੂ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਜਾਵੇ।
ਜੇ ਤੁਸੀਂ ਲੱਡੂ 'ਚ ਤਿਆਰ ਕਰ ਰਹੇ ਹੋ, ਲੱਡੂ ਦੇ ਆਰਡਰ ਕਿਉਂ ਤੁਹਾਨੂੰ ਖਾਸ ਤੌਰ ਤੇ ਆ ਰਹੇ? ਹੋਰ ਮਠਿਆਈ ਵੀ ਹੈਗੀ?
ਦੇਖੋ ਜੀ, ਜ਼ਿਆਦਾਤਰ ਜਿਹੜੇ ਇਸ ਤਿਉਹਾਰ 'ਤੇ ਲੱਡੂ ਹੀ ਵਿਕਣਗੇ। ਪੇੜੇ ਵੀ ਲੋਕ ਕਈਆਂ ਦੇ ਆਰਡਰ ਹੈ, ਪਰ ਜ਼ਿਆਦਾਤਰ ਜਿਹੜਾ ਇਸ ਤਿਉਹਾਰ ਦੇ ਉੱਤੇ ਲੱਡੂ ਦਾ ਹੀ ਪ੍ਰਸ਼ਾਦ ਲੱਗਦਾ।
ਅੱਛਾ, 22 ਤਰੀਕ ਨੂੰ ਮੈਂ ਸਾਰੇ ਪਾਸੇ ਲੱਡੂ ਦੇ ਪ੍ਰਸ਼ਾਦ ਵੰਡਿਆ ਜਾਊਗਾ ਜੀ?
ਜੀ, ਸਾਰੇ ਪਾਸੇ ਸਾਡੇ ਕੋਲ ਲੱਡੂ ਦਾ ਹੀ ਜ਼ਿਆਦਾ ਆਰਡਰ ਹੈ। ਅਸੀਂ ਆਪਣੇ ਵੱਲੋਂ ਵੀ ਵੰਡਾਂਗੇ, ਬਾਕੀ ਲੋਕ ਵੀ ਸਾਡੇ ਤੋਂ ਲੈ ਕੇ ਜਾ ਰਹੇ ਹੈ।
ਕਿੰਨੇ ਕੁ ਆਰਡਰ ਤੁਹਾਨੂੰ ਆ ਰਹੇ ਹੋਣਗੇ ਜੀ ਆਪਾਂ ਗੱਲ?
ਆਰਡਰ ਬਹੁਤ ਹੈ ਜੀ। ਅਸੀਂ ਉਸ ਵਾਸਤੇ ਸਪੈਸ਼ਲ ਦੋ ਲੱਡੂ ਵਾਲੀ ਡੱਬੀ ਯੈਲੋ ਕਲਰ ਦੀ, ਭਗਵਾਨ ਰਾਮ ਜੀ ਦੇਖੋ ਪੀਲੇ ਰੰਗ ਦੇ ਕੱਪੜੇ ਉਹਨਾਂ ਦੇ ਆਪਾਂ ਜ਼ਿਆਦਾਤਰ ਦੇਖਿਆ ਫੋਟੋਆਂ 'ਚ ਪਾਏ ਹੁੰਦੇ ਸੀ। ਅਸੀਂ ਸਪੈਸ਼ਲ ਇੱਕ ਡੱਬੀ ਪੀਲੇ ਰੰਗ ਦੀ ਤਿਆਰ ਕਰਾਈ ਹੈ ਦੋ ਲੱਡੂ ਵਾਲੀ ਉਹਨਾਂ ਵਾਸਤੇ।
ਅੱਛਾ, ਕਿੰਨੇ ਕੁ ਹਲਵਾਈ ਲੱਗੇ ਹੋਏ ਜੀ?
10-12 ਬੰਦੇ ਲੱਗੇ ਹੋਏ ਆ ਜੀ। ਸਵੇਰੇ ਵੀ ਕੰਮ ਕਰਦੇ ਆ, ਸ਼ਾਮ ਨੂੰ ਥੋੜ੍ਹਾ ਲੇਟ ਤੱਕ ਮੁੰਡੇ ਕੰਮ ਕਰੀ ਜਾਂਦੇ ਵਿਚਾਰੇ, ਅਤੇ ਇਹਨਾਂ ਦੇ ਵਿੱਚ ਵੀ ਬੜਾ ਉਤਸ਼ਾਹ ਹੈ ਕਿਉਂਕਿ ਦੇਖੋ ਤਿਉਹਾਰ ਹੈ ਆਪਣਾ ਇੱਕ ਬਹੁਤ ਵੱਡਾ।
Sky News Punjab ਦੇ ਲਈ Bathinda ਤੋਂ ਅਮਨਦੀਪ ਸਿੰਘ ਦੀ ਰਿਪੋਰਟ।